ਦੋਸਤੋ, ਅੱਜ ਤੁਹਾਡੇ ਲਈ ਬਹੁਤ ਹੀ ਸੁੰਦਰ ਕਹਾਣੀ ਲੈ ਕੇ ਆਏ ਹਾਂ। ਕਹਾਣੀ ਦਾ ਨਾਮ ਹੈ ਕਿਸਮਤ ਦੀ ਖੇਡ। ਪੁਰਾਣੇ ਸਮੇਂ ਖੁਰਾਸਾਨ ਵਿੱਚ ਇੱਕ ਬੁੱਢਾ ਸੁਦਾਗਰ ਰਹਿੰਦਾ ਸੀ। ਉਸ ਦਾ ਇੱਕੋ ਇੱਕ ਲੜਕਾ ਸੀ, ਜਿਸ ਦਾ ਨਾਮ ਅਲੀ ਸ਼ੇਰ ਸੀ। ਇੱਕ ਦਿਨ ਉਸ ਸੁਦਾਗਰ ਨੇ ਅਲੀ ਸ਼ੇਰ ਨੂੰ ਆਪਣੇ ਕੋਲ ਸੱਦ ਕੇ ਕਿਹਾ, "ਵੇਖ ਬੇਟਾ, ਮੈਂ ਹੁਣ ਬੁੱਢਾ ਹੋ ਚੱਲਿਆਂ, ਪਤਾ ਨਹੀਂ ਕਿਸ ਵੇਲੇ ਚੱਲ ਵਸਾਂ। ਮੈਂ ਮਰਨ ਤੋਂ ਪਹਿਲਾਂ ਤੇਰੇ ਭਲੇ ਲਈ ਤੈਨੂੰ ਦੋ ਚਾਰ ਗੱਲਾਂ ਦੱਸ ਜਾਣਾ ਚਾਹੁੰਦਾ ਹਾਂ। ਇੱਕ ਤਾਂ ਇਹ ਯਾਦ ਰੱਖੀਂ ਕਿ ਬੁਰੇ ਲੋਕ ਭਲਿਆਂ ਵਿਰੁੱਧ ਸਦਾ ਸਾਜ਼ਿਸ਼ਾਂ ਘੜਦੇ ਰਹਿੰਦੇ ਨੇ। ਦੂਜੇ, ਇੱਕ ਸੱਚਾ ਮਿੱਤਰ ਜੋ ਖਰੀ ਖਰੀ ਕਹਿ ਸੁਣਾਏ, ਚਾਪਲੂਸਾਂ ਨਾਲੋਂ ਹਜ਼ਾਰਾਂ ਦਰਜੇ ਚੰਗਾ ਹੁੰਦਾ ਹੈ। ਤੀਜਾ, ਸਦਾ ਨੇਕੀ ਕਰਨ ਦੀ ਕੋਸ਼ਿਸ਼ ਕਰੀਂ, ਪਰ ਨੇਕੀ ਕਰਕੇ ਉਹਨੂੰ ਭੁਲਾ ਦੇਈਂ। ਨੇਕੀ ਕਰਕੇ ਜਤਾਉਣਾ ਜਾਂ ਉਹਦਾ ਸਿਲਾ ਮੰਗਣਾ ਨੇਕੀ ਨੂੰ ਖੂਹ ਵਿੱਚ ਪਾਉਣ ਦੇ ਬਰਾਬਰ ਹੈ। ਚੌਥਾ, ਉਹਨਾਂ ਲੋਕਾਂ ਦੀ ਨੇਕ ਸਲਾਹ ਜੋ ਤੇਥੋਂ ਜ਼ਿਆਦਾ ਤਜਰਬਾ ਰੱਖਦੇ ਨੇ, ਬੜੇ ਧਿਆਨ ਨਾਲ ਸੁਣੀਂ। ਕਿਸੇ ਦੀ ਨੇਕ ਸਲਾਹ ਨੂੰ ਸੁਣਨ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਕਿਉਂਕਿ ਹਰ ਚੀਜ਼ ਦੇ ਦੋ ਪੱਖ ਹੁੰਦੇ ਹਨ। ਇੱਕ ਆਦਮੀ ਦੋਵੇਂ ਪੱਖਾਂ ਨੂੰ ਨਹੀਂ ਵੇਖ ਸਕਦਾ।" ਕੁਝ ਦਿਨਾਂ ਪਿੱਛੋਂ ਸੌਦਾਗਰ ਅਕਾਲ ਚਲਾਣਾ ਕਰ ਗਏ। ਅਲੀ ਸ਼ੇਰ ਨੂੰ ਆਪਣੇ ਪਿਤਾ ਦਾ ਵਿਛੋੜੇ ਦਾ ਬਹੁਤ ਦੁੱਖ ਹੋਇਆ। ਇੱਧਰੋਂ ਥੋੜ੍ਹੇ ਚਿਰ ਪਿੱਛੋਂ ਉਹਦੀ ਮਾਤਾ ਵੀ ਚਲਾਣਾ ਕਰ ਗਈ। ਅਲੀ ਸ਼ੇਰ ਹੁਣ ਦੁਨੀਆ ਵਿੱਚ ਇਕੱਲਾ ਹੀ ਰਹਿ ਗਿਆ, ਕਿਉਂਕਿ ਉਹਦਾ ਹੋਰ ਕੋਈ ਭੈਣ ਭਰਾ ਜਾਂ ਸਾਕ ਅੰਗ ਨਹੀਂ ਸੀ। 2-4 ਸਾਲ ਤਾਂ ਉਹ ਆਪਣਾ ਕਾਰੋਬਾਰ ਬੜਾ ਦਿਲ ਲਾ ਕੇ ਕਰਦਾ ਰਿਹਾ, ਪਰ ਹੌਲੀ-ਹੌਲੀ ਉਹ ਬੁਰਿਆਂ ਦੀ ਸੰਗਤ ਵਿੱਚ ਪੈ ਗਿਆ। ਉਹਨੂੰ ਸ਼ਰਾਬ ਪੀਣ ਦੀ ਬਾਦੀ ਪੈ ਗਈ। ਉਹ ਆਪਣਾ ਪੈਸਾ ਪਾਣੀ ਵਾਂਗ ਰੁੜ੍ਹਾਉਣ ਲੱਗ ਪਿਆ। ਥੋੜ੍ਹੇ ਚਿਰ ਵਿੱਚ ਹੀ ਬਿਲਕੁਲ ਕੰਗਾਲ ਹੋ ਗਿਆ। ਉਹਦੇ ਸਾਰੇ ਸਾਥੀ ਉਹਦਾ ਸਾਥ ਛੱਡ ਗਏ। ਹੁਣ ਉਹਨੂੰ ਆਪਣੇ ਪਿਤਾ ਦੀ ਸਿੱਖਿਆ ਯਾਦ ਆਈ। ਉਹਨੂੰ ਪਤਾ ਲੱਗਾ ਕਿ ਉਹਨੇ ਕਿੱਡੀ ਵੱਡੀ ਮੂਰਖਤਾ ਕੀਤੀ ਹੈ। ਇੱਕ ਦਿਨ ਅਲੀ ਸ਼ੇਰ ਪਾਸ ਖਾਣ ਲਈ ਵੀ ਕੁਝ ਨਹੀਂ ਸੀ, ਇਸ ਲਈ ਉਹ ਮੰਗਣ ਲਈ ਮੰਡੀ ਵੱਲ ਤੁਰ ਪਿਆ। ਮੰਡੀ ਵਿੱਚ ਬੜੀ ਭੀੜ ਲੱਗੀ ਹੋਈ ਸੀ। ਉਹਨੇ ਕੋਲ ਜਾ ਕੇ ਵੇਖਿਆ ਤਾਂ ਉਹਨੂੰ ਪਤਾ ਲੱਗਾ ਕਿ ਇੱਕ ਸੁੰਦਰ ਗੁਲਾਮ ਔਰਤ ਦੀ ਨਿਲਾਮੀ ਬੋਲੀ ਜਾ ਰਹੀ ਹੈ। ਅਲੀ ਸ਼ੇਰ ਨੇ ਜਦ ਉਸ ਗੁਲਾਮ ਸੁੰਦਰੀ ਦੀ ਮਨਮੋਹਣੀ ਸ਼ਕਲ ਵੇਖੀ ਤਾਂ ਬੁੱਤ ਬਣ ਕੇ ਉਹਨੂੰ ਵੇਖਣ ਲੱਗ ਪਿਆ। ਬਾਕੀ ਵਪਾਰੀਆਂ ਨੇ ਸਮਝਿਆ ਕਿ ਅਲੀ ਸ਼ੇਰ ਉਹਨੂੰ ਖਰੀਦਣਾ ਚਾਹੁੰਦਾ ਹੈ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਉਹ ਤਾਂ ਰੋਟੀ ਤੋਂ ਵੀ ਵਾਂਝਾ ਹੈ। ਨਿਲਾਮੀ ਕਰਨ ਵਾਲਾ ਕਹਿਣ ਲੱਗਾ, "ਇਹ ਸੁੰਦਰੀ ਅਪਸਰਾ ਨੂੰ ਵੀ ਮਾਤ ਪਾਉਂਦੀ ਹੈ। ਜੇ ਇਹਦੇ ਗੁਣਾਂ ਵੱਲੋਂ ਦੱਸਾਂ ਤਾਂ ਹੈਰਾਨ ਰਹਿ ਜਾਓਗੇ। ਇਹ ਰੇਸ਼ਮ ਦੇ ਕੱਪੜੇ ਬੁਣ ਸਕਦੀ ਏ, ਕਵਿਤਾ ਲਿਖ ਸਕਦੀ ਏ, ਗਾਉਣ ਵਿੱਚ ਬੁਲਬੁਲ ਨੂੰ ਵੀ ਮਾਤ ਪਾ ਦਿੰਦੀ ਏ।
ਨਿਲਾਮੀ ਸ਼ੁਰੂ ਹੋ ਗਈ। ਹੌਲੀ-ਹੌਲੀ ਬੋਲੀ ਚੜ੍ਹਦੀ ਗਈ। ਆਖ਼ਰ 100 ਅਸ਼ਰਫ਼ੀਆਂ 'ਤੇ ਆ ਕੇ ਰੁਕ ਗਈ। ਇਹ ਵੇਖ ਕੇ ਨਿਲਾਮੀ ਬੋਲਣ ਵਾਲਾ ਕਹਿਣ ਲੱਗਾ, "ਇਹਦਾ ਨਾਂ ਮੀਰਾ ਹੈ। ਇਹ ਇੱਕ ਨਹੀਂ, ਹਜ਼ਾਰਾਂ ਹੀਰਿਆਂ ਦੇ ਤੁੱਲ ਵਿੱਚ ਏ। ਇਹਦੇ ਹੱਥ ਦਾ ਕੱਢਿਆ ਪਰਦਾ 100-100 ਅਸ਼ਰਫ਼ੀਆਂ ਨੂੰ ਵਿਕਦਾ ਏ। ਆਓ ਫੇਰ, ਇਹ ਮੌਕਾ ਹੱਥ ਨਹੀਂ ਲੱਗਣਾ। ਆਓ, ਵਧਾਓ ਬੋਲੀ।" ਉਸ ਗੁਲਾਮ ਦੇ ਵਪਾਰੀ ਨੇ ਦਲਾਲ ਨੂੰ ਹੌਲੀ ਜਿਹੀ ਕਿਹਾ, "ਇਹਨੂੰ ਵੀ ਪੁੱਛ ਲਓ, ਇਹ ਕਿਸ ਸੌਦਾਗਰ ਕੋਲ ਵਿਕਣਾ ਚਾਹੁੰਦੀ ਏ?" "ਕਿਉਂ ਜਨਾਬ," ਉਹਨੇ ਅਲੀ ਸ਼ੇਰ ਵੱਲ ਮੂੰਹ ਕਰਕੇ ਕਿਹਾ, "ਤੁਸੀਂ ਬੋਲੀ ਦੇਣਾ ਪਸੰਦ ਕਰੋਗੇ?" ਅਲੀ ਸ਼ੇਰ ਨੇ ਅੱਗੋਂ ਸਿਰ ਹਿਲਾ ਦਿੱਤਾ। ਉਹਨੇ ਆਪਣੇ ਮਨ ਵਿੱਚ ਕਿਹਾ, "ਘਰ ਖਾਣ ਨੂੰ ਰੋਟੀ ਤੱਕ ਨਹੀਂ ਤੇ ਇਹਨੂੰ ਮੈਂ ਕਿਵੇਂ ਮੁੱਲ ਲੈ ਸਕਦਾਂ? ਪਰ ਮੈਂ ਕਾਹਨੂੰ ਆਪਣਾ ਪਾਜ ਖੋਲ੍ਹਾਂ, ਮੈਂ ਨਾਂਹ ਕਰਦਾ ਹੀ ਨਹੀਂ।" ਪਰ ਮੀਰਾ ਨੇ ਅਲੀ ਸ਼ੇਰ ਨੂੰ ਵੇਖ ਲਿਆ। ਉਹ ਫ਼ੌਰਨ ਤਾੜ ਗਈ ਸੀ ਕਿ ਇਹ ਇੱਕ ਨੇਕ ਆਦਮੀ ਹੈ, ਜ਼ਰੂਰ ਉਹਦਾ ਖ਼ਿਆਲ ਰੱਖੇਗਾ। ਉਹਨੇ ਅਲੀ ਸ਼ੇਰ ਨੂੰ ਨੇੜੇ ਹੋ ਕੇ ਕਿਹਾ, "ਜੇ ਤੂੰ ਮੈਨੂੰ ਖ਼ਰੀਦ ਲਵੇਂ ਤਾਂ ਤੇਰੀ ਕਿਸਮਤ ਖੁੱਲ੍ਹ ਜਾਏਗੀ।" ਉਹਨੇ ਉੱਤਰ ਦਿੱਤਾ, "ਮੇਰੇ ਕੋਲ ਇੰਨੀ ਰਕਮ ਕਿੱਥੇ ਕਿ ਮੈਂ ਤੈਨੂੰ ਖ਼ਰੀਦ ਸਕਾਂ? ਮੇਰੇ ਕੋਲ ਤਾਂ ਕਾਣੀ-ਕੌਡੀ ਵੀ ਨਹੀਂ।" ਮੀਰਾ ਨੇ ਉਹਦੇ ਹੱਥ ਵਿੱਚ ਚੋਰੀ-ਚੋਰੀ ਇੱਕ ਥੈਲੀ ਫੜਾਉਂਦਿਆਂ ਹੋਇਆਂ ਕਿਹਾ, "ਇਹ ਲੈ ਤੇ 900 ਅਸ਼ਰਫ਼ੀਆਂ ਦੀ ਬੋਲੀ ਦੇ।" ਅਲੀ ਸ਼ੇਰ ਨੇ ਇਸੇ ਤਰ੍ਹਾਂ ਕੀਤਾ। ਉਹਦੀ ਬੋਲੀ ਸਭ ਤੋਂ ਵੱਧ ਸੀ, ਇਸ ਲਈ ਮੀਰਾ ਉਹਦੇ ਹਵਾਲੇ ਕੀਤੀ ਗਈ। ਉਹ ਮੀਰਾ ਨੂੰ ਆਪਣੇ ਘਰ ਲੈ ਆਇਆ। ਮੀਰਾ ਨੇ ਆਪਣੀ ਸਾਰੀ ਜ਼ਿੰਦਗੀ ਵਿੱਚ ਇਹੋ ਜਿਹਾ ਭਾਂ-ਭਾਂ ਕਰਦਾ ਘਰ ਕਦੀ ਨਹੀਂ ਸੀ ਵੇਖਿਆ। ਉਹਨੇ ਕਢਾਈ ਦੇ ਕੰਮ ਤੋਂ ਕੁਝ ਰਕਮ ਬਚਾਈ ਹੋਈ ਸੀ। ਉਹਨੇ ਆਪਣੀ ਥੈਲੀ ਵਿੱਚੋਂ ਕੁਝ ਹੋਰ ਪੈਸੇ ਕੱਢ ਕੇ ਅਲੀ ਸ਼ੇਰ ਨੂੰ ਦੇ ਦਿੱਤੇ ਅਤੇ ਕਿਹਾ, "ਜਾ, ਬਾਜ਼ਾਰੋਂ ਕੁਝ ਖਾਣ-ਪੀਣ ਦੀਆਂ ਅਤੇ ਹੋਰ ਜ਼ਰੂਰੀ ਵਸਤਾਂ ਲੈ ਆ।" ਥੋੜ੍ਹੇ ਦਿਨਾਂ ਵਿੱਚ ਹੀ ਮੀਰਾ ਨੇ ਇਸ ਬੇਆਬਾਦ ਘਰ ਨੂੰ ਮੁੜ ਆਬਾਦ ਕਰ ਦਿੱਤਾ। ਦੋਹਾਂ ਵਿੱਚ ਇਤਨਾ ਪਿਆਰ ਪੈ ਗਿਆ ਕਿ ਉਹਨਾਂ ਨੇ ਆਪਸ ਵਿੱਚ ਵਿਆਹ ਕਰਨ ਦਾ ਫ਼ੈਸਲਾ ਕਰ ਲਿਆ। ਇੱਕ ਦਿਨ ਮੀਰਾ ਨੇ ਅਲੀ ਸ਼ੇਰ ਨੂੰ ਬਾਜ਼ਾਰੋਂ ਇੱਕ ਪਰਦੇ ਲਈ ਦਸਮਕ ਦਾ ਰੇਸ਼ਮ ਅਤੇ ਕਢਾਈ ਲਈ ਸੂਈਆਂ, ਸੁਨਹਿਰੀ ਧਾਗਾ ਲਿਆਉਣ ਲਈ ਕਿਹਾ। ਜਦ ਸਭ ਸਮਾਨ ਆ ਗਿਆ ਤਾਂ ਮੀਰਾ ਨੇ ਉਸ 'ਤੇ ਫੁੱਲ-ਪੱਤਿਆਂ ਦਾ ਇੱਕ ਬਹੁਤ ਸੁੰਦਰ ਨਮੂਨਾ ਕੱਢਿਆ। 8 ਦਿਨਾਂ ਵਿੱਚ ਜਦ ਪਰਦਾ ਮੁਕੰਮਲ ਹੋ ਗਿਆ ਤਾਂ ਮੀਰਾ ਨੇ ਅਲੀ ਸ਼ੇਰ ਨੂੰ ਕਿਹਾ, "ਜਾਓ, ਇਹਨੂੰ ਬਾਜ਼ਾਰ ਲੈ ਜਾਓ, 50 ਅਸ਼ਰਫ਼ੀਆਂ ਤੋਂ ਘੱਟ ਨਾ ਵੇਚਣਾ। ਇਹ ਵੀ ਖ਼ਿਆਲ ਰੱਖਣਾ ਕਿ ਇਹ ਕੇਵਲ ਵਾਕਫ਼ਾਂ ਕੋਲ ਹੀ ਵੇਚਣਾ।" ਅਲੀ ਸ਼ੇਰ ਨੇ ਉਹ ਪਰਦਾ ਆਪਣੇ ਵਾਕਫ਼ ਕੋਲ 50 ਅਸ਼ਰਫ਼ੀਆਂ ਨੂੰ ਵੇਚ ਦਿੱਤਾ। ਇਸ ਤਰ੍ਹਾਂ ਮੀਰਾ 8 ਦਿਨਾਂ ਵਿੱਚ ਇੱਕ ਸੁੰਦਰ ਪਰਦਾ ਕੱਢ ਲੈਂਦੀ ਅਤੇ ਅਲੀ ਸ਼ੇਰ ਉਹਨੂੰ ਕਿਸੇ ਵਾਕਫ਼ ਦੇ ਹੱਥ 50 ਅਸ਼ਰਫ਼ੀਆਂ 'ਤੇ ਵੇਚ ਦਿੰਦਾ। ਇਸ ਤਰ੍ਹਾਂ ਉਹ ਜਲਦੀ ਹੀ ਅਮੀਰ ਹੋ ਗਏ। ਇੱਕ ਦਿਨ ਬਾਜ਼ਾਰ ਵਿੱਚ ਇੱਕ ਅਜਨਬੀ ਉਹਦੇ ਮਗਰ ਲੱਗ ਗਿਆ। ਉਹਨੇ ਪਰਦੇ ਲਈ 60 ਅਸ਼ਰਫ਼ੀਆਂ ਪੇਸ਼ ਕੀਤੀਆਂ। ਅਲੀ ਸ਼ੇਰ ਨੂੰ ਮੀਰਾ ਦੀ ਗੱਲ ਯਾਦ ਸੀ, ਇਸ ਲਈ ਉਹਨੇ ਪਰਦਾ ਉਸ ਅਜਨਬੀ ਦੇ ਹੱਥੋਂ ਵੇਚਣੋਂ ਨਾਂਹ ਕਰ ਦਿੱਤੀ।
ਇਸ ਤੋਂ ਅਜਨਬੀ ਨੇ 100 ਅਸ਼ਰਫ਼ੀਆਂ ਦੇਣੀਆਂ ਕੀਤੀਆਂ। ਲਾਲਚ ਵਿੱਚ ਆ ਕੇ ਅਲੀ ਸ਼ੇਰ ਨੇ ਪਰਦਾ ਉਹਦੇ ਹੱਥ ਵਿੱਚ ਦੇ ਦਿੱਤਾ। ਪੈਸੇ ਲੈ ਕੇ ਉਹ ਘਰ ਵੱਲ ਤੁਰ ਪਿਆ। ਅਲੀ ਸ਼ੇਰ ਨੂੰ ਝੌਲਾ ਜਿਹਾ ਪਿਆ ਕਿ ਅਜਨਬੀ ਉਹਦਾ ਪਿੱਛਾ ਕਰ ਰਿਹਾ ਹੈ। ਉਹਨੇ ਅਜਨਬੀ ਨੂੰ ਪੁੱਛਿਆ, "ਤੂੰ ਮੇਰੇ ਮਗਰ-ਮਗਰ ਕਿਉਂ ਆ ਰਿਹਾ ਹੈ?" ਅਜਨਬੀ ਨੇ ਉੱਤਰ ਦਿੱਤਾ, "ਮੈਨੂੰ ਬੜੀ ਪਿਆਸ ਲੱਗੀ ਹੋਈ ਹੈ, ਕਿਰਪਾ ਕਰਕੇ ਮੈਨੂੰ ਆਪਣੇ ਘਰੋਂ ਦੋ ਘੁੱਟ ਪਾਣੀ ਤਾਂ ਪਿਆ ਦਿਓ।" ਅਲੀ ਸ਼ੇਰ ਨੂੰ ਆਪਣੀ ਮੁਸੀਬਤ ਦੇ ਦਿਨ ਯਾਦ ਆ ਗਏ ਅਤੇ ਉਹ ਅਜਨਬੀ ਲਈ ਅੰਦਰੋਂ ਪਾਣੀ ਦਾ ਭਰਿਆ ਹੋਇਆ ਗਲਾਸ ਲੈ ਆਇਆ। ਅਜਨਬੀ ਪਾਣੀ ਪੀ ਲਿਆ, ਫਿਰ ਵੀ ਉਹ ਆਪਣੀ ਥਾਂ ਤੋਂ ਨਾ ਹਿੱਲਿਆ ਅਤੇ ਕਹਿਣ ਲੱਗਾ, "ਭੁੱਖ ਨਾਲ ਮੇਰੀ ਜਾਨ ਨਿਕਲ ਰਹੀ ਏ, ਰੱਬ ਦੇ ਵਾਸਤੇ ਰੋਟੀ ਦੇ ਦੋ ਟੁੱਕ ਦੇ ਦਿਓ।" ਤੰਗ ਆ ਕੇ ਅਲੀ ਸ਼ੇਰ ਬੂਹੇ ਨੂੰ ਤਾਲਾ ਲਾ ਕੇ ਬਾਜ਼ਾਰੋਂ ਕੁਝ ਖਾਣ-ਪੀਣ ਲਈ ਲੈ ਆਇਆ। ਅਜਨਬੀ ਕਹਿਣ ਲੱਗਾ, "ਇਹ ਤਾਂ ਬਹੁਤ ਕੁਝ ਏ, ਤੂੰ ਵੀ ਮੇਰੇ ਨਾਲ ਹੀ ਖਾ ਲੈ।" ਅਜਨਬੀ ਦੇ ਮਜਬੂਰ ਕਰਨ ਤੋਂ ਅਲੀ ਸ਼ੇਰ ਉਹਦੇ ਨਾਲ ਹੀ ਖਾਣਾ ਖਾਣ ਲੱਗ ਪਿਆ। ਅੱਖ ਬਚਾ ਕੇ ਅਜਨਬੀ ਨੇ ਇੱਕ ਕੇਲਾ ਦੋ ਫਾੜ ਕਰਕੇ ਵਿੱਚ ਅਫੀਮ ਪਾ ਦਿੱਤੀ। ਅਲੀ ਸ਼ੇਰ ਉਹ ਕੇਲਾ ਖਾ ਕੇ ਬੇਹੋਸ਼ ਹੋ ਗਿਆ। ਅਲੀ ਸ਼ੇਰ ਦੇ ਬੇਹੋਸ਼ ਹੁੰਦਿਆਂ ਹੀ ਅਜਨਬੀ ਭੱਜਾ-ਭੱਜਾ ਬਾਹਰ ਗਿਆ। ਉੱਥੇ ਇੱਕ ਖੱਚਰ ਲਾਗੇ ਉਹੀ ਆਦਮੀ ਖੜ੍ਹਾ ਸੀ ਜਿਸ ਨੇ ਨਿਲਾਮੀ ਵੇਲੇ ਸਭ ਤੋਂ ਵੱਧ ਬੋਲੀ ਦਿੱਤੀ ਸੀ। ਇਸ ਦਾ ਨਾਮ ਰਸ਼ੀਦ ਸੀ ਅਤੇ ਉਹਨੇ ਮਨ ਵਿੱਚ ਠਾਣੀ ਹੋਈ ਸੀ ਕਿ ਉਹ ਮੀਰਾ ਨੂੰ ਕਾਬੂ ਕਰਕੇ ਹੀ ਛੱਡੇਗਾ। ਇਸ ਲਈ ਉਹ ਮੀਰਾ ਦੇ ਥਾਂ ਟਿਕਾਣੇ ਬਾਰੇ ਸੂਹ ਕੱਢਦਾ ਰਿਹਾ। ਅਜਨਬੀ ਉਹਦਾ ਭਰਾ ਬਸ਼ਰੂਨ ਸੀ ਅਤੇ ਮੀਰਾ ਨੂੰ ਲੱਭਣ ਵਿੱਚ ਆਪਣੇ ਭਰਾ ਦੀ ਮਦਦ ਕਰ ਰਿਹਾ ਸੀ। ਦੋਵੇਂ ਦਬਾ-ਦਬ ਅਲੀ ਸ਼ੇਰ ਦੇ ਘਰ ਅੰਦਰ ਗਏ ਅਤੇ ਮੀਰਾ ਨੂੰ ਖੱਚਰ 'ਤੇ ਪਾ ਕੇ ਆਪਣੇ ਘਰ ਲੈ ਗਏ। ਉਹਨੂੰ ਅੰਦਰ ਡੱਕ ਦਿੱਤਾ। ਜਦ ਅਲੀ ਸ਼ੇਰ ਨੂੰ ਹੋਸ਼ ਆਈ ਤਾਂ ਉਹ ਮੀਰਾ ਨੂੰ ਘਰ ਵਿੱਚ ਨਾ ਦੇਖ ਕੇ ਪਾਗਲਾਂ ਵਾਂਗ ਮੀਰਾ, ਮੀਰਾ ਕਰਦਾ ਬਾਹਰ ਵੱਲ ਨੂੰ ਦੌੜਿਆ। ਰਾਹ ਵਿੱਚ ਉਸ ਨੂੰ ਇੱਕ ਬੁੱਢੀ ਮਿਲੀ। ਉਹਨੂੰ ਅਲੀ ਸ਼ੇਰ 'ਤੇ ਬੜਾ ਤਰਸ ਆਇਆ। ਉਹਨੇ ਅਲੀ ਸ਼ੇਰ ਦੀ ਮਦਦ ਕਰਨ ਦਾ ਪ੍ਰਣ ਕੀਤਾ। ਅਲੀ ਸ਼ੇਰ ਨੇ ਉਸ ਨੂੰ ਸਾਰੀ ਕਹਾਣੀ ਸੁਣਾਈ। ਬੁੱਢੀ ਇੱਕਦਮ ਤਾੜ ਗਈ ਕਿ ਇਹ ਸ਼ਰਾਰਤ ਕਿਸੇ ਨਾ ਕਿਸੇ ਸੌਦਾਗਰ ਦੀ ਹੀ ਹੈ। ਉਹ ਬੁੱਢੀ ਫੇਰੀ ਵਾਲੀ ਦਾ ਭੇਸ ਵਟਾ ਕੇ ਸ਼ਹਿਰ ਦੇ ਉਸ ਪਾਸੇ ਵੱਲ ਤੁਰ ਪਈ, ਜਿੱਥੇ ਆਮ ਤੌਰ 'ਤੇ ਸੌਦਾਗਰ ਰਹਿੰਦੇ ਸਨ। ਇੱਕ ਦਿਨ ਫੇਰੀ ਲਾਉਂਦਿਆਂ ਉਹ ਇੱਕ ਐਸੇ ਘਰ ਪਹੁੰਚੀ ਜਿਸ ਦੇ ਅੰਦਰ ਰੋਣ ਅਤੇ ਸਿਸਕੀਆਂ ਦੀ ਆਵਾਜ਼ ਆ ਰਹੀ ਸੀ। ਉਹਨੇ ਨੌਕਰਾਂ ਪਾਸੋਂ ਪੁੱਛਿਆ ਕਿ ਇਹ ਕੌਣ ਰੋ ਰਿਹਾ ਹੈ? ਉਹਨਾਂ ਦੱਸਿਆ ਕਿ ਇਹ ਇੱਕ ਨਵੀਂ ਦਾਸੀ ਹੈ ਜੋ ਉਹਨਾਂ ਦੇ ਮਾਲਕ ਨੇ ਕੁਝ ਦਿਨ ਹੋਏ ਮੁੱਲ ਲਿਆਂਦੀ ਸੀ। ਬੁੱਢੀ ਨੇ ਇੱਕ ਪਾਸੇ ਹੋ ਕੇ ਮੀਰਾ ਨਾਲ ਗੱਲ ਕੀਤੀ। ਉਹਨੇ ਮੀਰਾ ਦੇ ਕੰਨ ਵਿੱਚ ਕਿਹਾ, "ਅੱਧੀ ਰਾਤ ਵੇਲੇ ਜਦ ਸਭ ਸੌਂ ਗਏ ਹੋਣ ਤਾਂ ਤੂੰ ਖਿੜਕੀ ਲਾਗੇ ਆ ਜਾਈਂ। ਅਲੀ ਸ਼ੇਰ ਥੱਲੇ ਖੜ੍ਹਾ ਹੋਏਗਾ, ਤੂੰ ਰੱਸੀ ਦੁਆਰਾ ਥੱਲੇ ਉਤਰ ਆਈਂ।" ਮੀਰਾ ਇਹ ਸੁਣ ਕੇ ਬੜੀ ਖੁਸ਼ ਹੋਈ।
ਅਲੀ ਸ਼ੇਰ ਨੂੰ ਜਦ ਵੀ ਬੁੱਢੀ ਨੇ ਜਾ ਕੇ ਸਾਰੀ ਖ਼ਬਰ ਸੁਣਾਈ ਤਾਂ ਉਹਦਾ ਚਿੱਤ ਖਿੜ ਗਿਆ। ਰਾਤ ਨੂੰ ਉਹ ਵਕਤ ਤੋਂ ਪਹਿਲਾਂ ਹੀ ਉਸ ਘਰ ਲਾਗੇ ਜਾ ਕੇ ਬੈਠ ਗਿਆ ਅਤੇ ਉਡੀਕਣ ਲੱਗਾ ਕਿ ਕਦ ਸਭ ਥਾਂ ਚੁੱਪ-ਚਾਪ ਵਰਤ ਜਾਏ, ਉਹ ਮੀਰਾ ਨੂੰ ਲੈ ਕੇ ਉੱਥੋਂ ਜਾਣ ਦੀ ਕਰੇ। ਪਰ ਗੱਲ ਕੁਝ ਇਸ ਤਰ੍ਹਾਂ ਹੋਈ ਕਿ ਮੀਰਾ ਦੇ ਮਿਲਣ ਦੀ ਖੁਸ਼ੀ ਵਿੱਚ ਅਲੀ ਸ਼ੇਰ ਪਿਛਲੀ ਰਾਤ ਅਨੀਂਦਰੇ ਵਿੱਚ ਕੱਟੀ ਸੀ, ਇਸ ਲਈ ਹੁਣ ਅਚਾਨਕ ਉਹਦੀ ਅੱਖ ਲੱਗ ਗਈ। ਉਸੇ ਰਾਤ ਇੱਕ ਡਾਕੂ, ਜਿਸ ਦਾ ਨਾਂ ਜਵਾਨ ਸੀ, ਚੋਰੀ ਕਰਨ ਲਈ ਸੌਦਾਗਰ ਦੇ ਘਰ ਦੇ ਲਾਗੇ ਫਿਰ ਰਿਹਾ ਸੀ। ਉਸੇ ਵੇਲੇ ਖਿੜਕੀ ਖੁੱਲ੍ਹੀ ਅਤੇ ਮੀਰਾ ਨੇ ਡਾਕੂ ਨੂੰ ਅਲੀ ਸ਼ੇਰ ਸਮਝ ਕੇ ਇਸ਼ਾਰਾ ਕੀਤਾ। ਡਾਕੂ ਨੇ ਉਸੇ ਵੇਲੇ ਇਸ਼ਾਰੇ ਦਾ ਉੱਤਰ ਦਿੱਤਾ। ਇਹ ਵੇਖ ਕੇ ਮੀਰਾ ਰੱਸੀ ਰਾਹੀਂ ਲਮਕ ਕੇ ਹੌਲੀ ਦੇਣੇ ਉੱਤਰ ਆਈ। ਉਹ ਆਪਣੇ ਨਾਲ ਅਸ਼ਰਫੀਆਂ ਦੀਆਂ ਦੋ ਥੈਲੀਆਂ ਵੀ ਲੈ ਆਈ। ਜਵਾਨ ਨੇ ਥੈਲੀਆਂ ਇੱਕਦਮ ਸੰਭਾਲ ਲਈਆਂ ਅਤੇ ਮੀਰਾ ਨੂੰ ਆਪਣੇ ਪਿੱਛੇ ਘੋੜੇ 'ਤੇ ਬਿਠਾ ਕੇ ਦੂਰ ਜੰਗਲ ਵਿੱਚ ਆਪਣੀ ਗਾਰ ਵਿੱਚ ਲੈ ਗਿਆ। ਜਦ ਅੱਗ ਦੀ ਰੌਸ਼ਨੀ ਵਿੱਚ ਮੀਰਾ ਨੇ ਡਾਕੂ ਦੀ ਸ਼ਕਲ ਵੇਖੀ ਤਾਂ ਉਹ ਘਬਰਾ ਕੇ ਪੁੱਛਣ ਲੱਗੀ, "ਤੂੰ ਕੌਣ ਏਂ?" ਡਾਕੂ ਨੇ ਦੱਸਿਆ, "ਮੈਂ ਡਾਕੂ ਆਂ, ਮੇਰਾ ਨਾਂ ਜਵਾਨ ਏ, ਇਹ ਥੈਲੀਆਂ ਦਾ ਹੁਣ ਮੈਂ ਮਾਲਕ ਆਂ।" ਇਹ ਸੁਣਦਿਆਂ ਹੀ ਮੀਰਾ ਗਸ਼ ਖਾ ਕੇ ਡਿੱਗ ਪਈ। ਡਾਕੂ ਮੀਰਾ ਨੂੰ ਆਪਣੀ ਬੁੱਢੀ ਮਾਂ ਦੇ ਹਵਾਲੇ ਕਰਕੇ ਕਿਸੇ ਕੰਮ ਲਈ ਸ਼ਹਿਰ ਵੱਲ ਚਲਾ ਗਿਆ। ਜਦ ਮੀਰਾ ਨੂੰ ਹੋਸ਼ ਆਈ ਤਾਂ ਉੱਥੋਂ ਨੱਸਣ ਦੀਆਂ ਵਿਉਂਤਾਂ ਸੋਚਣ ਲੱਗੀ। ਉਹਨੇ ਲਾਗੇ ਹੀ ਸਿਪਾਹੀਆਂ ਵਾਲੀ ਵਰਦੀ ਅਤੇ ਇੱਕ ਤਲਵਾਰ ਪਈ ਹੋਈ ਵੇਖੀ। ਲਾਗ ਹੀ ਇੱਕ ਘੋੜਾ ਬੱਝਾ ਪਿਆ ਸੀ। ਜਦ ਬੁੱਢੀ ਜ਼ਰਾ ਉੱਘਣ ਲੱਗੀ, ਮੀਰਾ ਨੇ ਇੱਕਦਮ ਵਰਦੀ ਪਾਈ, ਅਸ਼ਰਫੀਆਂ ਦੀਆਂ ਥੈਲੀਆਂ ਕਾਬੂ ਕੀਤੀਆਂ ਅਤੇ ਇੱਕ ਸਿਪਾਹੀ ਦੇ ਭੇਸ ਵਿੱਚ ਘੋੜੇ 'ਤੇ ਚੜ੍ਹ ਕੇ ਉੱਥੋਂ ਹਰਨ ਹੋ ਗਈ। 10 ਦਿਨ ਤੱਕ ਮੀਰਾ ਸਫ਼ਰ ਕਰਦੀ ਰਹੀ। ਆਖ਼ਰ 11ਵੇਂ ਦਿਨ ਇੱਕ ਬੜੇ ਵੱਡੇ ਸ਼ਹਿਰ ਲਾਗੇ ਪਹੁੰਚੀ। ਸ਼ਹਿਰ ਦੇ ਵੱਡੇ ਬੂਹੇ ਦੇ ਬਾਹਰ ਲੋਕਾਂ ਦੀ ਭੀੜ ਲੱਗੀ ਹੋਈ ਸੀ। ਮੀਰਾ ਦੇ ਬੂਹੇ ਅੰਦਰ ਵੜਦਿਆਂ ਹੀ ਖੁਸ਼ੀਆਂ ਦੇ ਨਾਅਰੇ ਨਾਲ ਆਕਾਸ਼ ਗੂੰਜ ਉੱਠਿਆ। ਫੌਜਾਂ ਨੇ ਸਲਾਮੀ ਦਿੱਤੀ। ਮੀਰਾ ਨੇ ਪੁੱਛਿਆ, "ਗੱਲ ਕੀ ਏ? ਇਹ ਖੁਸ਼ੀ ਦੇ ਨਾਅਰੇ ਕਿਸ ਲਈ ਲਾਏ ਜਾ ਰਹੇ ਨੇ?" ਵੱਡੇ ਵਜ਼ੀਰ ਨੇ ਉੱਤਰ ਦਿੱਤਾ, "ਇਸ ਸ਼ਹਿਰ ਦਾ ਰਿਵਾਜ ਏ, ਜਦ ਪਿਛਲਾ ਰਾਜਾ ਬਿਨਾਂ ਔਲਾਦ ਅਕਾਲ ਚਲਾਣਾ ਕਰ ਜਾਏ ਤਾਂ ਉਸ ਤੋਂ 3 ਦਿਨ ਪਿੱਛੋਂ ਜਿਹੜਾ ਵੀ ਪਹਿਲਾ ਆਦਮੀ ਸ਼ਹਿਰ ਵਿੱਚ ਦਾਖ਼ਲ ਹੁੰਦਾ ਹੈ, ਉਹ ਬਾਦਸ਼ਾਹ ਬਣਨ ਦਾ ਹੱਕਦਾਰ ਹੁੰਦਾ ਹੈ। ਰੱਬ ਨੇ ਤੁਹਾਨੂੰ ਇਹ ਮਾਣ ਬਖ਼ਸ਼ਿਆ ਏ, ਅੱਜ ਤੋਂ ਤੁਸੀਂ ਸਾਡੇ ਸਿਰ ਦੇ ਤਾਜ ਹੋ।" ਇਸ ਪਿੱਛੋਂ ਸਾਰੇ ਲੋਕ ਜਲੂਸ ਦੇ ਰੂਪ ਵਿੱਚ ਮੀਰਾ ਨੂੰ ਸ਼ਾਹੀ ਮਹਿਲ ਵੱਲ ਲੈ ਗਏ। ਉੱਥੇ ਸਭ ਨੇ ਬਾਦਸ਼ਾਹ ਦੀ ਵਫ਼ਾਦਾਰੀ ਦੀ ਸਹੁੰ ਚੁੱਕੀ। ਮੀਰਾ ਭਾਵੇਂ ਤਖ਼ਤ 'ਤੇ ਬੈਠ ਗਈ, ਪਰ ਅੰਦਰੋਂ ਖੁਸ਼ ਨਹੀਂ ਸੀ। ਅਲੀ ਸ਼ੇਰ ਦੀ ਯਾਦ ਉਹਨੂੰ ਦਿਨ ਰਾਤ ਸਤਾਉਂਦੀ ਰਹਿੰਦੀ। ਇੱਕ ਦਿਨ ਸੋਚਦਿਆਂ ਸੋਚਦਿਆਂ ਉਹਨੂੰ ਅਲੀ ਸ਼ੇਰ ਨੂੰ ਲੱਭਣ ਦੀ ਇੱਕ ਵਿਉਂਤ ਸੁੱਝੀ। ਉਹਨੇ ਸ਼ਹਿਰ ਦੇ ਇੱਕ ਪਾਸੇ ਇੱਕ ਖੁੱਲ੍ਹੀ ਥਾਂ 'ਤੇ ਵੱਡੀ ਸਾਰੀ ਇਮਾਰਤ ਬਣਵਾਈ ਅਤੇ ਹੁਕਮ ਦਿੱਤਾ, ਹਰ ਮਹੀਨੇ ਦੀ ਪਹਿਲੀ ਤਾਰੀਖ਼ ਉਸ ਥਾਂ 'ਤੇ ਦਾਵਤ ਹੋਇਆ ਕਰੇਗੀ।
ਜਿਸ ਵਿੱਚ ਸ਼ਹਿਰ ਦੇ ਸਭ ਤੋਂ ਅਮੀਰ ਅਤੇ ਸਭ ਤੋਂ ਗਰੀਬ ਇਕੱਠੇ ਖਾਣਾ ਖਾਇਆ ਕਰਨਗੇ। ਹੁਕਮ ਅਨੁਸਾਰ ਸ਼ਹਿਰ ਦੇ ਸਭ ਲੋਕ, ਕੀ ਅਮੀਰ ਕੀ ਗਰੀਬ, ਮਹੀਨੇ ਦੀ ਪਹਿਲੀ ਤਰੀਕ ਹੁੰਮ-ਹੁਮਾ ਕੇ ਖਾਣਾ ਖਾਣ ਲਈ ਆਏ। ਉਹਨਾਂ ਵਿੱਚੋਂ ਇੱਕ ਐਸਾ ਆਦਮੀ ਵੀ ਸੀ ਜੋ ਹਾਬੜਿਆਂ ਵਾਂਗ ਖਾ ਰਿਹਾ ਸੀ, ਬਾਕੀਆਂ ਦਾ ਹਿੱਸਾ ਵੀ ਚਟਮ ਕਰੀ ਜਾਂਦਾ ਸੀ। ਮੀਰਾ ਇੱਕਦਮ ਪਛਾਣ ਗਈ ਕਿ ਇਹ ਬਸਰੂਮ ਹੈ, ਜੋ ਉਹਨੂੰ ਫੜ ਕੇ ਆਪਣੇ ਭਰਾ ਦੇ ਘਰ ਲੈ ਗਿਆ ਸੀ। ਮੀਰਾ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਉਹ ਬਸ਼ਰੂਮ ਨੂੰ ਹਾਜ਼ਰ ਕਰਨ। ਜਦ ਬਸ਼ਰੂਮ ਨੂੰ ਮੀਰਾ ਸਾਹਮਣੇ ਪੇਸ਼ ਕੀਤਾ ਗਿਆ ਤਾਂ ਬਸ਼ਰੂਮ ਪਾਸੋਂ ਪੁੱਛਣ ਲੱਗੀ, "ਤੇਰਾ ਕੀ ਨਾਂ ਏ ਤੇ ਤੂੰ ਸ਼ਹਿਰ ਵਿੱਚ ਕਿਸ ਲਈ ਆਇਆ ਏਂ?" ਉਸਨੇ ਉੱਤਰ ਦਿੱਤਾ, "ਮੇਰਾ ਨਾਂ ਅਲੀ ਏ, ਮੈਂ ਇੱਕ ਜੁਲਾਹਾ ਹਾਂ ਤੇ ਮੈਂ ਸ਼ਹਿਰ ਵਿੱਚ ਆਪਣਾ ਬੁਣਿਆ ਹੋਇਆ ਕੱਪੜਾ ਵੇਚਣ ਲਈ ਆਇਆ ਹਾਂ।" ਇਹ ਸੁਣ ਕੇ ਮੀਰਾ ਨੇ ਆਪਣੇ ਨੌਕਰਾਂ ਨੂੰ ਜਾਦੂ ਦੀ ਰੇਤ ਅਤੇ ਤਾਂਬੇ ਦੀ ਕਲਮ ਲਿਆਉਣ ਲਈ ਕਿਹਾ। ਉਹਨੇ ਰੇਤ ਨੂੰ ਮੇਜ਼ 'ਤੇ ਖਿਲਾਰ ਦਿੱਤਾ ਅਤੇ ਕਲਮ ਨਾਲ ਪੁੱਠਾ-ਸਿੱਧਾ ਕੁਝ ਲਿਖਿਆ। ਕੁਝ ਚਿਰ ਲਿਖਤ ਵੱਲ ਟਿਕਟਿਕੀ ਲਗਾਉਣ ਪਿੱਛੋਂ ਉਹਨੇ ਅੱਖਾਂ ਲਾਲ ਕਰਕੇ ਬਸਰੂਮ ਨੂੰ ਕਿਹਾ, "ਦਗਾਬਾਜ਼, ਬਦਮਾਸ਼, ਬਾਦਸ਼ਾਹ ਸਾਹਮਣੇ ਝੂਠ ਬੋਲਣ ਦੀ ਤੈਨੂੰ ਕਿਸ ਤਰ੍ਹਾਂ ਹਿੰਮਤ ਪਈ? ਤੇਰਾ ਨਾਂ ਤਾਂ ਬਸ਼ਰੂਮ ਏ, ਤੂੰ ਇੱਕ ਗੁਲਾਮ ਦੀ ਭਾਲ ਵਿੱਚ ਇੱਥੇ ਆਇਆ ਏਂ। ਸੱਚ-ਸੱਚ ਦੱਸ ਦੇ, ਨਹੀਂ ਤੇਰੀ ਖ਼ੈਰ ਨਹੀਂ। ਮੈਂ ਇਸ ਜਾਦੂ ਦੀ ਰੇਤ ਰਾਹੀਂ ਸਭ ਕੁਝ ਜਾਣ ਲਿਆ ਏ।" ਬਸ਼ਰੂਮ ਹੱਕਾ-ਬੱਕਾ ਹੋ ਕੇ ਮੀਰਾ ਦੇ ਪੈਰੀਂ ਡਿੱਗ ਪਿਆ। ਉਹਨੇ ਸਾਰੀ ਗੱਲ ਇਕਬਾਲ ਕਰ ਲਈ ਤੇ ਇਸ ਮੀਰਾ ਨੇ ਉਸ ਨੂੰ ਕਾਲ ਕੋਠੜੀ ਵਿੱਚ ਡੱਕ ਦੇਣ ਲਈ ਹੁਕਮ ਦਿੱਤਾ। ਦੂਜੇ ਮਹੀਨੇ ਫੇਰ ਮਹਿਫ਼ਲ ਕੀਤੀ ਗਈ। ਜਦੋਂ ਲੋਕੀ ਖਾਣ-ਪੀਣ ਵਿੱਚ ਰੁੱਝੇ ਹੋਏ ਸਨ ਤਾਂ ਪਹਿਲਾਂ ਵਾਂਗ ਇੱਕ ਹੋਰ ਅਜਨਬੀ ਉੱਥੇ ਆ ਪਹੁੰਚਿਆ। ਇੱਕ ਖਾਲੀ ਥਾਂ ਵੇਖ ਕੇ ਉੱਥੇ ਬੈਠ ਗਿਆ। ਉਹਨੂੰ ਬਹੁਤ ਭੁੱਖ ਲੱਗੀ ਹੋਈ ਸੀ, ਇਸ ਲਈ ਉਹ ਹਾਬੜਿਆਂ ਵਾਂਗ ਖਾਣ ਲੱਗ ਪਿਆ। ਮੀਰਾ ਨੇ ਇੱਕਦਮ ਉਹਨੂੰ ਪਛਾਣ ਲਿਆ, ਇਹ ਉਹ ਹੀ ਡਾਕੂ ਹੈ ਜਿਹੜਾ ਮੀਰਾ ਨੂੰ ਫੜ ਕੇ ਆਪਣੀ ਗਾਰ ਵਿੱਚ ਲੈ ਗਿਆ ਸੀ। ਮੀਰਾ ਨੇ ਉਹਨੂੰ ਆਪਣੀ ਹਜ਼ੂਰੀ ਵਿੱਚ ਹਾਜ਼ਰ ਹੋਣ ਲਈ ਕਿਹਾ। ਜਦ ਉਹ ਸਾਹਮਣੇ ਪੇਸ਼ ਹੋਇਆ ਤਾਂ ਮੀਰਾ ਨੇ ਪੁੱਛਿਆ, "ਤੇਰਾ ਨਾਂ ਕੀ ਏ?" ਉਹਨੇ ਉੱਤਰ ਦਿੱਤਾ, "ਮੇਰਾ ਨਾਂ ਉਸਮਾਨ ਏ ਤੇ ਮੈਂ ਕੰਮਕਾਰ ਦੀ ਭਾਲ ਵਿੱਚ ਇੱਥੇ ਆਇਆ।" ਮੀਰਾ ਨੇ ਫਿਰ ਜਾਦੂ ਦੀ ਰੇਤ ਮੇਜ਼ 'ਤੇ ਖਿਲਾਰੀ ਤੇ ਤਾਂਬੇ ਦੀ ਕਲਮ ਨਾਲ ਉਲੀਕੀ ਹੋਈ ਲਿਖਤ ਵੇਖ ਕੇ ਕਹਿਣ ਲੱਗੀ, "ਝੂਠ ਕਿਉਂ ਬੋਲਦਾ ਏਂ? ਤੇਰਾ ਨਾਂ ਤਾਂ ਜ਼ਬਾਨ ਏ। ਤੂੰ ਬੜਾ ਵੱਡਾ ਡਾਕੂ ਏਂ। ਤੂੰ ਤਾਂ ਆਪਣੇ ਘੋੜੇ ਦੀ ਭਾਲ ਵਿੱਚ ਇੱਥੇ ਆਇਆ ਏਂ।" ਡਾਕੂ ਨੂੰ ਸੁਪਨੇ ਵਿੱਚ ਵੀ ਨਹੀਂ ਸੀ ਖੁੜਕ ਸਕਦੀ ਕਿ ਇਹ ਉਹ ਲੜਕੀ ਹੈ ਜਿਸ ਨੂੰ ਉਹ ਆਪਣੀ ਗਾਰ ਵਿੱਚ ਚੁੱਕ ਕੇ ਲਿਆਇਆ ਸੀ। ਉਹ ਗਿੜਗਿੜਾ ਕੇ ਮੀਰਾ ਦੇ ਪੈਰੀਂ ਪੈ ਗਿਆ ਅਤੇ ਜਾਨ ਬਖ਼ਸ਼ਣ ਲਈ ਹਾੜੇ ਕਰਨ ਲੱਗਾ। ਮੀਰਾ ਨੇ ਉਹਨੂੰ ਵੀ ਕਾਲ ਕੋਠੜੀ ਵਿੱਚ ਡੱਕਣ ਦਾ ਹੁਕਮ ਦਿੱਤਾ। ਇਸ ਤਰ੍ਹਾਂ ਜਦ ਤੀਜਾ ਮਹੀਨਾ ਆਇਆ ਤਾਂ ਫੇਰ ਮਹਿਫ਼ਲ ਲਾਈ ਗਈ। ਜਦ ਲੋਕ ਅੱਧ-ਪਚੱਧ ਖਾਣਾ ਖਾ ਚੁੱਕੇ ਤਾਂ ਅਚਾਨਕ ਇੱਕ ਲੰਮਾ ਅਤੇ ਬੜੀ ਸੁੰਦਰ ਡੀਲ-ਡੌਲ ਵਾਲਾ ਅਜਨਬੀ ਉੱਥੇ ਆਇਆ।
ਖਾਲੀ ਥਾਂ ਵੇਖ ਕੇ ਖਾਣ ਲਈ ਬੈਠ ਗਿਆ। ਮੀਰਾਂ ਨੇ ਉਹਨੂੰ ਵੇਖਦਿਆਂ ਹੀ ਪਛਾਣ ਲਿਆ ਕਿ ਇਹ ਅਲੀ ਸ਼ੇਰ ਹੈ। ਖੁਸ਼ੀ ਨਾਲ ਉਹਦਾ ਦਿਲ ਧੱਕ-ਧੱਕ ਕਰਨ ਲੱਗ ਪਿਆ। ਉਹ ਲੰਮਾ ਸਫ਼ਰ ਕਰਕੇ ਆਇਆ ਸੀ, ਇਸ ਲਈ ਉਹਨੂੰ ਭੁੱਖ ਬਹੁਤ ਲੱਗੀ ਹੋਈ ਸੀ। ਉਹ ਦਬਾ-ਦਬ ਖਾਣਾ ਖਾਣ ਲੱਗ ਪਿਆ। ਲੋਕਾਂ ਵਿੱਚ ਇੱਕ ਨੇ ਕਿਹਾ, "ਇਸ ਕੁਰਸੀ 'ਤੇ ਜੋ ਵੀ ਬੈਠਦਾ ਹੈ, ਉਹਨੂੰ ਕਾਲ ਕੋਠੜੀ ਵਿੱਚ ਡੱਕ ਦਿੱਤਾ ਜਾਂਦਾ ਹੈ। ਤੂੰ ਇੱਥੋਂ ਉੱਠ ਪੈ।" ਉਹ ਕਹਿਣ ਲੱਗਾ, "ਕੋਈ ਫ਼ਿਕਰ ਨਹੀਂ, ਮੈਂ ਬੜੇ ਲੰਮੇ ਸਫ਼ਰ ਤੋਂ ਆਇਆ ਹਾਂ। ਪਹਿਲਾਂ ਮੈਨੂੰ ਰੱਜ ਕੇ ਰੋਟੀ ਤਾਂ ਖਾ ਲੈਣ ਦਿਓ, ਫਿਰ ਵੇਖੀ ਜਾਊ ਜੋ ਹੋਊ।" ਅਲੀ ਸ਼ੇਰ ਨੇ ਸਾਰਾ ਖਾਣਾ ਖਾ ਲਿਆ ਤਾਂ ਮੀਰਾਂ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਉਹ ਅਜਨਬੀ ਨੂੰ ਉਹਦੇ ਸਾਹਮਣੇ ਪੇਸ਼ ਕਰਨ। ਸਭ ਨੂੰ ਪੱਕਾ ਯਕੀਨ ਹੋ ਗਿਆ ਕਿ ਇਹ ਵੀ ਜ਼ਰੂਰ ਕਾਲ ਕੋਠੜੀ ਦੀ ਸੈਰ ਕਰੇਗਾ। ਅਲੀ ਸ਼ੇਰ ਨੇ ਬਾਦਸ਼ਾਹ ਨੂੰ ਕਿਹਾ, "ਮੈਂ ਖੁਰਾਸਾਨ ਦਾ ਸੁਦਾਗਰ ਹਾਂ ਤੇ ਆਪਣੀ ਪਤਨੀ ਨੂੰ ਲੱਭਦਾ-ਲੱਭਦਾ ਇੱਥੇ ਆ ਪਹੁੰਚਿਆ। ਉਹ ਮੈਨੂੰ ਦੁਨੀਆ ਵਿੱਚ ਸਭ ਤੋਂ ਪਿਆਰੀ ਏ, ਉਸ ਬਿਨਾਂ ਮੈਂ ਜੀ ਨਹੀਂ ਸਕਦਾ।" ਮੀਰਾਂ ਨੇ ਫੇਰ ਜਾਦੂ ਦੀ ਰੇਤ 'ਤੇ ਤਾਂਬੇ ਦੀ ਕਲਮ ਮੰਗਵਾਈ ਅਤੇ ਲਿਖਤ ਨੂੰ ਗੌਰ ਨਾਲ ਪੜ੍ਹ ਕੇ ਕਹਿਣ ਲੱਗੀ, "ਤੂੰ ਸੱਚ ਬੋਲਿਆ ਏ, ਇਸ ਲਈ ਤੂੰ ਰਤੀ ਫ਼ਿਕਰ ਨਾ ਕਰ, ਤੈਨੂੰ ਤੇਰੀ ਪਤਨੀ ਜਲਦੀ ਹੀ ਵਾਪਸ ਮਿਲ ਜਾਏਗੀ।" ਮੀਰਾਂ ਨੇ ਆਪਣੇ ਨੌਕਰਾਂ ਨੂੰ ਹੁਕਮ ਦਿੱਤਾ, ਉਹ ਅਲੀ ਸ਼ੇਰ ਨੂੰ ਮਹੱਲ ਵਿੱਚ ਲੈ ਜਾਣ ਅਤੇ ਪਹਿਨਣ ਲਈ ਉਸ ਨੂੰ ਸੁੰਦਰ ਲਿਬਾਸ ਦੇਣ। ਸ਼ਾਮ ਨੂੰ ਉਹਦੇ ਸਾਹਮਣੇ ਪੇਸ਼ ਕਰਨ। ਜਦ ਅਲੀ ਸ਼ੇਰ ਬੜੀ ਸਜ-ਧਜ ਕੇ ਬਾਦਸ਼ਾਹ ਸਾਹਮਣੇ ਹਾਜ਼ਰ ਹੋਇਆ ਤਾਂ ਬਾਦਸ਼ਾਹ ਨੇ ਉਸ ਤੋਂ ਉਹਦੇ ਦੇਸ਼ ਅਤੇ ਟਿਕਾਣੇ ਬਾਰੇ ਕੁਝ ਸਵਾਲ ਕੀਤੇ। ਅਲੀ ਸ਼ੇਰ ਨੇ ਸਭ ਗੱਲਾਂ ਦਾ ਬੜੀ ਸੰਜੀਦਗੀ ਨਾਲ ਉੱਤਰ ਦਿੱਤਾ। ਇਸ 'ਤੇ ਬਾਦਸ਼ਾਹ ਨੇ ਉਹਨੂੰ ਕਿਹਾ, "ਤੂੰ ਆਦਮੀ ਤਾਂ ਚੰਗਾ ਏਂ, ਪਰ ਤੇਰੇ ਮੂੰਹ 'ਤੇ ਮੁਸਕਰਾਹਟ ਦਾ ਨਿਸ਼ਾਨ ਨਹੀਂ, ਗੱਲ ਕੀ ਏ?" ਅਲੀ ਸ਼ੇਰ ਨੇ ਉੱਤਰ ਦਿੱਤਾ, "ਮੇਰੀ ਆਤਮਾ ਮੇਰੀ ਪਤਨੀ ਦੀ ਯਾਦ ਵਿੱਚ ਤੜਫ ਰਹੀ ਏ। ਮੈਨੂੰ ਹਾਸਾ ਮਖੌਲ ਕਿੱਥੇ ਸੁੱਝਦਾ ਏ।" ਇਸ 'ਤੇ ਮੀਰਾਂ ਨੇ ਹੱਸ ਕੇ ਕਿਹਾ, "ਜੇ ਇਹ ਗੱਲ ਏ ਤਾਂ ਤੂੰ ਉਦਾਸ ਨਾ ਹੋ, ਮੈਂ ਹੀ ਤੇਰੀ ਪਿਆਰੀ ਪਤਨੀ ਮੀਰਾਂ ਹਾਂ।" ਇਹ ਕਹਿ ਕੇ ਉਸ ਨੇ ਆਪਣੇ ਸਿਰ ਤੋਂ ਰੱਖੀ ਹੋਈ ਪੱਗ ਲਾਹ ਦਿੱਤੀ। ਅਲੀ ਸ਼ੇਰ ਇੱਕਦਮ ਮੀਰਾਂ ਨੂੰ ਪਛਾਣ ਗਿਆ। ਉਹ ਦੋਵੇਂ ਇੱਕ ਦੂਜੇ ਨੂੰ ਮਿਲ ਕੇ ਬਹੁਤ ਖੁਸ਼ ਹੋਏ। ਅਗਲੇ ਦਿਨ ਮੀਰਾਂ ਨੇ ਆਪਣੇ ਅਹਿਲਕਾਰਾਂ ਨੂੰ ਬੁਲਾਇਆ, "ਮੈਂ ਕੁਝ ਦਿਨਾਂ ਲਈ ਸਫ਼ਰ 'ਤੇ ਚੱਲੀ ਆਂ। ਮੇਰੀ ਥਾਂ ਕਿਸੇ ਹੋਰ ਨੂੰ ਚੁਣ ਲੈਣਾ, ਜੋ ਮੇਰੀ ਗੈਰ-ਹਾਜ਼ਰੀ ਵਿੱਚ ਰਾਜ ਪ੍ਰਬੰਧ ਚਲਾ ਸਕੇ।" ਉਸੇ ਦਿਨ ਸਫ਼ਰ ਦੀ ਤਿਆਰੀ ਕਰਕੇ ਉਹ ਆਪਣੇ ਦੇਸ਼ ਵੱਲ ਤੁਰ ਪਏ। ਉੱਥੇ ਪਹੁੰਚ ਕੇ ਉਹਨਾਂ ਬਾਕੀ ਜੀਵਨ ਬੜੀ ਖੁਸ਼ੀ-ਖੁਸ਼ੀ ਵਿੱਚ ਗੁਜ਼ਾਰਿਆ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਆਪਣੇ ਚੈਨਲ ਇੱਕ ਸਬਕ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸੋ ਕਿ ਨੈਕਸਟ ਕਹਾਣੀ ਤੁਸੀਂ ਕਿਹੜੀ ਸੁਣਨਾ ਚਾਹੁੰਦੇ ਹੋ। ਧੰਨਵਾਦ।